ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਆਪਾਂ ਪਹੁੰਚੇ ਹਾਂ ਪ੍ਰਿੰਸ ਡੇਅਰੀ ਫਾਰਮ ਤੇ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਟੋਟਲ ਤਿੰਨ ਝੋਟੀਆਂ ਵਿਖਾਵਾਂਗੇ, ਤਿੰਨੇ ਸੂਈਆਂ ਸਵਾਈਆਂ ਵਾ। ਤੇ ਆਪਾਂ ਪਹੁੰਚੇ ਹਾਂ ਬਾਈ ਪ੍ਰਿੰਸ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਹਾਂ, ਪਸ਼ੂਆਂ ਦੀ ਜਾਣਕਾਰੀ ਲੈਂਦੇ ਹਾਂ ਬਾਈ ਉਹਨਾਂ ਕੋਲੋਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ?
ਚੜ੍ਹਦੀ ਕਲਾ ਜੀ।
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ ਬਾਈ?
ਹੋਰ ਚਲੋ ਵਧੀਆ ਚਾਹੀਦਾ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ। ਹਾਂਜੀ ਹਾਂਜੀ, ਕਰੀਏ ਵੀਰ ਜੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਬਾਈ ਜੀ? ਅੱਜ ਦੱਸਿਓ, ਪਹਿਲੇ ਨੰਬਰ ਤੇ ਨੀਲੀ ਰਾਵੀ ਆ ਗਿਆ।
ਉਧਰੋਂ ਵੀਰ ਜੀ ਵਿਖਾ ਦਈਏ।
ਚਲੋ ਉਧਰੋਂ ਦਿਖਾ ਦਿਓ, ਕੋਈ ਗੱਲ ਨਹੀਂ।
ਹਾਂਜੀ, ਉਧਰੋਂ ਵਿਖਾ ਦਈਏ। ਆਹ ਵੀਰ ਜੀ ਝੋਟੀ ਆਪਾਂ ਲਈ ਸੂਈ, ਬੱਚਾ ਮਰ ਗਿਆ ਇਹਦਾ।
ਅੱਛਾ ਜੀ।
ਹਾਂਜੀ ਹਾਂਜੀ, ਇਹਨੂੰ ਅੱਜ ਤੀਜਾ ਚੌਥਾ ਦਿਨ ਆ ਸੂਈ ਨੂੰ ਝੋਟੀ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਹੁਣ ਬੌਲੇ ਤੇ ਆ, ਬੱਚਾ ਰਾਹ ਚ ਆਉਂਦਿਆਂ ਮਰ ਗਿਆ ਝੋਟੀ ਦਾ।
ਆ ਠੀਕ ਹੈ ਜੀ। ਤੇ ਆਹ ਦੱਸਿਓ ਫਿਰ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਜੇ?
ਹਾਂਜੀ ਹਾਂਜੀ, ਇਹ ਪਹਿਲਣ ਵੀਰ ਜੀ, ਚਾਰ ਦੰਦ ਕੱਟੀ ਆ ਮੂੰਹ।
ਅੱਛਾ ਜੀ।
ਹਾਂਜੀ ਹਾਂਜੀ, ਪਿਓਰ ਚਾਰ ਦੰਦ ਕੱਟੀ ਆ।
ਠੀਕ ਹੈ ਜੀ। ਤੇ ਕਿ
ਵੇਖੋ ਵੀਰ ਜੀ ਲੇਵਾ, ਲੇਵੇ ਭਾਂਡੇ ਦੀ ਬਣਾਵਟ ਵੇਖੋ।
ਲਓ ਬਾਈ ਜੀ, ਕਰੋ ਚੈੱਕ ਅਡਰ ਕੁਆਲਿਟੀ, ਥਣ ਥਣ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ ਹਾਂਜੀ, ਆਹ ਵੇਖੋ ਵੀਰ ਜੀ।
ਹੈਂ, ਗਿੱਠ ਗਿੱਠ ਦੇ ਥਣ ਲੱਗਾ ਵਾ। ਤੇ ਬਾਈ ਕਿੰਨਾ ਜੀ ਦੁੱਧ ਇਸ ਟਾਈਮ ਕੋ?
ਹਾਂਜੀ, ਇਹਦੇ ਥੱਲੇ ਵੀਰ ਜੀ ਦੁੱਧ ਉਹ ਦਸ ਕਿਲੋ, ਜਿਹੜਾ ਪੱਕਾ ਕੰਡੇ ਤੇ ਤੋਲਵਾ ਵੀਰ ਜੀ ਦੁੱਧ ਦੇਣਾ ਨਾ, ਪੱਕਾ ਜਿਹੜਾ ਕੰਡੇ ਤੇ ਤੋਲਵਾ ਨੌ ਕਿਲੋ ਨੂੰ ਕੋਈ ਕੰਡਾ ਲਵਾ ਕੇ ਲੈ ਜੇ ਵੀਰ ਜੀ ਮੇਰੇ ਤੋਂ।
ਅੱਛਾ ਜੀ। ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ ਹਾਂਜੀ, ਇਹ ਵੀਰ ਜੀ ਕੱਟਾ ਜਿਹਦੇ ਮਗਰ ਡੇਢ ਮਹੀਨੇ ਦੀ ਮੈਂਹ ਸੂਈ ਜੀ।
ਠੀਕ ਹੈ, ਠੀਕ ਹੈ। ਤੇ ਪਿੱਛੇ ਜਵਾਕ ਕੀ ਆ ਗਿਆ ਜੀ? ਅੱਛਾ ਜੀ।
ਹਾਂਜੀ ਹਾਂਜੀ, ਡੇਢ ਮਹੀਨੇ ਦੇ ਲਗਭਗ ਸੂਈ ਜੀ, ਆਹ ਕੱਟਾ ਜੇ ਮਗਰ ਇਹਦੇ।
ਠੀਕ ਹੈ, ਠੀਕ ਹੈ। ਲਓ ਬਾਈ, ਮੇਲ ਕਾਫ ਆ ਗਿਆ ਜੇ ਪਿੱਛੇ, ਤੇ ਡੇਢ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਨਾ ਸੂਈ ਨੂੰ, ਤੇ ਨੌ ਤੋਂ ਦਸ ਲੀਟਰ ਦਾ ਦੁੱਧ ਬਿਲਕੁਲ ਤਿਆਰ ਆ।
ਹਾਂਜੀ ਹਾਂਜੀ, ਮੇਲ ਕਾ। ਹਾਂਜੀ ਹਾਂਜੀ,
ਤੇ ਬਾਕੀ ਹੁਣ
ਤੇ ਬਾਕੀ ਵੀਰ ਜੀ ਇੱਧਰ ਦੇਖੋ ਝੋਟੀ, ਵੇਖੋ ਕੋਕਾ ਹੀ ਲੱਗਾ, ਕੋਕਾ ਹੀ ਸਿੰਗ ਆ, ਵੇਖੋ ਝੋਟੀ।
ਠੀਕ ਹੈ, ਠੀਕ ਹੈ। ਲਓ ਬਾਈ, ਕਰੋ ਫੇਸ ਕੁਆਲਿਟੀ ਚੈੱਕ, ਸਿੰਗ ਸੁੰਗ ਬਹੁਤ ਹੀ ਚੰਗਾ।
ਹਾਂ, ਮੁੰਦਰੀ ਆ ਬਸ। ਤੇ ਪਿਓਰ ਵੀਰ ਜੀ ਚਾਰ ਦੰਦ ਕੱਟੀ ਆ, ਇਹ ਨਹੀਂ ਵੀ ਆਖਿਆ ਚਾਰ ਦੰਦ ਤੇ ਨਿਕਲੂ ਛੇ ਦੰਦ।
ਅੱਛਾ ਜੀ। ਠੀਕ ਹੈ, ਠੀਕ ਹੈ।
ਜੇ ਚੌਗੀ ਤੋਂ ਛਿੱਗੀ ਵਾਲਾ ਤੋੜਿਆ ਵੀ ਹੋਵੇ ਤੇ ਝੋਟੀ ਫ੍ਰੀ ਦੇ ਦਾਂਗੇ ਵੀਰ ਜੀ।
ਲਓ ਬਈ, ਕੱਦ ਕਾਠ ਦੇ ਕੱਦ ਕਾਠ ਚੈੱਕ ਕਰ ਸਕਦਾ ਜੀ, ਬਹੁਤ ਹੀ ਚੰਗਾ ਆ ਗਿਆ ਵਾ, ਐਨ ਜੈਡ ਬਲੈਕ ਆ ਤੇ ਮੂੰਹੋਂ ਵੀ ਚਾਰ ਦੰਦ ਆ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਘੁਮਾ ਲਓ,
ਬਾਕੀ ਮੁੱਲ ਵਾਲੇ ਦੇ ਵੀਰ ਜੀ ਪਟਾਕੇ ਹੀ ਪਾ ਦੇਣੇ ਅੱਜ।
ਅੱਛਾ ਜੀ।
ਹਾਂਜੀ ਹਾਂਜੀ, ਇਹ ਨਹੀਂ ਵੀ
ਲਓ ਬਾਈ।
ਘੁਮਾ ਲਓ, ਘੁਮਾ ਲਓ।
ਮੁੱਲ ਜ਼ਿਆਦੇ ਜਾਂ ਕਿੰਜ ਆ ਕਿੰਜ ਨਹੀਂ, ਬਿਲਕੁਲ ਨਾਰਮਲ ਹੀ।
ਅੱਛਾ ਜੀ।
ਸਿੰਗੀ ਵੇਖੋ ਵੀਰ ਜੀ, ਜੈਡ ਬਲੈਕ ਕੱਟੀ ਆ ਤੇ ਦੰਦ ਮਾੜੇ ਵੀਰ ਜੀ ਵਿਖਾ ਦਈਏ, ਪਿਓਰ ਚੌਗੀ ਕੱਟੀ ਆ।
ਠੀਕ ਹੈ, ਠੀਕ ਹੈ। ਲਓ ਬਾਈ, ਵਿਸਾਖੀ ਵਿਸਾਖੀ ਦੀਆਂ ਆਫਰਾਂ ਹੀ ਲਾ ਦੇਣੀਆਂ ਬਾਈ ਹੁਣਾਂ ਨੇ ਅੱਜ।
ਵੇਖੋ,
ਲਓ ਬਾਈ ਜੀ, ਕਰੋ ਚੈੱਕ ਤੁਸੀਂ ਦੰਦ ਦੁੰਦ ਵੀ ਲਾਗੇ ਨੂੰ।
ਆਹ ਵੇਖੋ ਵੀਰ ਜੀ, ਪਿਓਰ ਚਾਰ ਦੰਦ ਕੱਟੀ ਆ। ਵੇਖੋ ਇੱਧਰ ਦੋ ਹੀ ਇੱਧਰ ਖਲੋਤੀਆਂ ਕੰਨੀਆਂ, ਦੋ ਹੀ ਉੱਧਰ ਖਲੋਤੀਆਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਕਿਉਂ ਵੀ ਦੂਰੋਂ ਨੇੜੇ ਭੈਣ ਭਰਾ ਨੇ ਆਉਣਾ ਹੁੰਦਾ, ਇਹ ਵੀ ਵਿਖਾਈ ਹੋਵੇ ਚੀਜ਼ ਤੇ ਵਿਖਾਈ ਦੀ ਕੋਈ।
ਨਹੀਂ ਨਹੀਂ, ਬਿਲਕੁਲ ਵਧੀਆ ਗੱਲ ਆ ਜਿਹੜੀ ਇਹ। ਹਾਂ, ਲਓ ਵੀ, ਕਰੋ ਚੈੱਕ ਅਡਰ ਕੁਆਲਿਟੀ ਤੇ ਥਣ ਥੁਣ ਬਹੁਤ ਹੀ ਚੰਗੀ ਆ।
ਹਾਂਜੀ, ਇਹ ਚੀਜ਼ ਆ। ਬਾਕੀ ਵੱਡੀ ਕੱਟੀ ਆ ਵੀਰ ਜੀ।
ਚਲ ਜਾਣ ਦੋ, ਜਾਣ ਦੋ, ਕੋਈ ਨਹੀਂ। ਇੱਧਰਲੀ ਸਾਈਡ ਤੋਂ ਤੇ ਆਪਾਂ ਲੋ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਵਾ, ਬਹੁਤ ਹੀ ਸ਼ਾਨਦਾਰ ਆ।
ਹਜੇ ਵੀਰ ਜੀ ਪਸਮ ਕੇ ਹੋਰ ਲੰਮਾ ਕਰ ਜਾਂਦੀ ਥਣ।
ਅੱਛਾ ਜੀ।
ਹਾਂ, ਪਸਮ ਕੇ ਹੋਰ ਲੰਮਾ ਕਰ ਜੂਗੀ ਥਣ, ਇਹ ਨਹੀਂ ਡਾਡਾ ਰੱਖੂਗੀ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਕੀ ਮੁੱਲ ਕਰਨਾ?
ਜਵਾਕ ਕਿਸੇ ਮੈਂ ਤੁਹਾਡੇ ਕੋਲ ਭੂਰ ਛੱਟਾ ਹੋਵੇ, ਆਪਾਂ ਜ਼ਿੰਮੇਵਾਰ ਆ ਵੀਰ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਕਿਸੇ ਮੈਂ ਦਾ ਥਣ ਭੂਰ ਵੀ ਮਾਰੇ ਨਾ ਤੇ ਤਾਂ ਵੀ ਕੋਈ ਫੋਨ ਲਾ ਦੇ।
ਹਾਂਜੀ। ਅੱਛਾ ਜੀ।
ਤੁਹਾਨੂੰ ਪਤਾ ਮਾਲ ਆਪਣਾ ਆਨਲਾਈਨ ਹੀ ਵੀਰ ਜੀ ਜਾਂਦਾ ਸਾਰਾ ਹੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਵੀਰ ਭਰਾ ਤਬਾਰ ਦੇ ਸਿਰ ਤੇ ਖੜਦੇ ਆ ਆਪਣੇ ਕੋਲ ਮਾਲ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ ਹਾਂ,
ਤੇ ਬਿਲਕੁਲ, ਤੇ ਆਪਾਂ ਬਾਈ ਫਿਰ ਕੀ ਮੁੱਲ ਕਰਨਾ ਇਹਦਾ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਅੱਛਾ ਜੀ।
ਇਹੋ ਜਿਹੀਆਂ ਕੱਟੀਆਂ ਦੇ ਵੀਰ ਜੀ ਚਾਰ ਚਾਰ ਦੰਦ ਸਵਾ ਸਵਾ ਦੀਆਂ ਵੇਖਦੀਆਂ ਨਾੜੂ ਤੇ ਬੱਚਾ ਹੋਵੇ ਤੇ।
ਹਾਂਜੀ, ਆਪਾਂ ਜਾਇਜ਼ ਜਾਣਦੀ ਹੈ।
ਹਾਂਜੀ, ਹੁਣ ਨਾ ਵੀਰ ਜੀ ਲੱਖ ਕਰਨਾ ਤੇ ਨਾ ਕਰਨਾ ਪਚਾਸੀ ਹਜ਼ਾਰ ਤੇ ਨਾ ਕਰਨਾ ਪਚਾਨਵੇਂ, ਪੂਰੇ ਪਝੱਤਰ ਹਜ਼ਾਰ ਦੀ ਕੱਟੀ ਦੇ ਦੇਣੀ ਆ ਵੀਰ ਜੀ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ, ਪਝੱਤਰ ਹਜ਼ਾਰ ਦੇ ਤੇ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂਜੀ, ਪਰ ਆਉਣੀ ਨਹੀਂ ਵੀਰ ਜੀ ਪਝੱਤਰ ਦੀ, ਇੰਨੀ ਵਜਨ ਵਜੂਦ ਵਾਲੀ ਕੱਟੀ ਤੇ ਸੋਹਣ ਪੁਣਾ
ਲਓ, ਜੈਡ ਬਲੈਕ ਹੈ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ। ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਪਿਓਰ ਮੋਹਰਾ ਵੀਰ ਜੀ ਕੱਟੀ ਆ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਇਹ ਮਾਲ ਪ੍ਰੇਮ ਸਿੰਘ ਕੋ ਮਿਲਣਾ ਜੇ, ਇਹ ਮਾਲ ਪ੍ਰੇਮ ਸਿੰਘ ਕੋ ਮਿਲਣਾ ਜੇ।
ਦੱਸਿਓ ਬਾਈ ਜੀ ਆਹ ਝੋਟੀ ਦੇ ਬਾਰੇ। ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹੋ ਰੇਟ ਤੇ ਬਾਈ ਪ੍ਰੇਮ ਸਿੰਘ ਹੋਣਾ ਵੀ ਮਾਲ ਮਿਲਣਾ, ਬਿਲਕੁਲ ਨਿੱਕੇ ਨਿੱਕੇ ਭਾਅ ਹੁੰਦੇ ਆ।
ਹਾਂਜੀ ਹਾਂਜੀ।
ਬਾਕੀ ਆ ਵੇਖੋ ਵੀਰ ਜੀ, ਬਿਲਕੁਲ ਨਾੜੂ ਤੇ ਬੱਚਾ ਆ। ਆਹ ਵੇਖੋ, ਬਿਲਕੁਲ ਕੂਲਾ ਬੱਚਾ ਆ। ਹਜੇ ਕਿਸੇ ਦੇ ਘਰ ਜਾ ਕੇ ਕੱਟੀ ਮੈਲਾ ਵੀ ਨਾ ਮਾਰੇ ਤਾਂ ਵੀ ਸਾਨੂੰ ਕੋ ਫੋਨ ਲਾ ਲੇ ਵੀਰ ਜੀ, ਵੀਰ ਭਰਾ।
ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਤਿੰਨ ਚਾਰ ਦਿਨ ਹੀ ਅਜੇ ਹੋਏ ਆ ਸੂਈ ਨੂੰ।
ਹਾਂਜੀ ਹਾਂਜੀ, ਤੇ ਵੇਖੋ ਵੀਰ ਜੀ, ਇੱਧਰ ਵੇਖੋ, ਗੁੱਠ ਗੁੱਠ ਤੇ ਕੱਟੀ ਨੂੰ ਥਣ ਲੱਗਾ, ਵੇਖੋ ਲੇਵਾ ਵਿਖਾਓ ਮੜਾ ਆ ਲਾਗੋ ਤੋਂ।
ਕਰੋ ਚੈੱਕ, ਐਨ ਪੰਡਾਂ ਪਾਈਆਂ ਨੇ ਤੇ ਥਣਾਂ ਦਾ ਸਾਈਜ਼ ਹੈ ਬਹੁਤ ਹੀ ਸ਼ਾਨਦਾਰ ਆ। ਤੇ ਖੋਲਿਓ ਬਾਈ ਇਹਨੂੰ ਫਿਰ ਖੋਲ ਕੇ।
ਬਾਕੀ ਵੀਰ ਜੀ ਵੱਡੀ ਕੱਟੀ ਆ, ਕੱਦ ਕਾਠ ਵਾਲੀ ਆ, ਇਹ ਵੀ ਜੇ ਚਾਰ ਦੰਦ ਜਾਂ ਛੇ ਦੰਦ ਕੱਟੀ ਹੋਊਗੀ।
ਅੱਛਾ ਜੀ।
ਹਾਂ ਹਾਂ, ਇਹ ਬੱਚਾ ਮਰ ਗਿਆ, ਹੁਣ ਦੇ ਵੀ ਰਿਆਤ ਦੇਣੀ ਆ। ਤੇ ਸਿੰਗ ਵੇਖੋ ਵੀਰ ਜੀ, ਇਹਦਾ ਵੀ ਕੋਕਾ ਲੱਗਾ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਜੈਡ
ਹੈਗੀ ਤਾਂ ਮਹਿੰਗੀ ਸੀ ਭਾਜੀ, ਹੈਗੀ ਤਾਂ
ਹਾਂਜੀ,
ਬਲੈਕ ਆ ਗਈ ਤੇ ਸਿੰਗ ਸੁੰਗ ਬਹੁਤ ਹੀ ਨਿੱਘਾ ਨਿੱਘਾ ਜਿਹਾ ਲੱਗਾ ਵਾ ਤੇ ਬਾਹਰੋਂ
ਮਹਿੰਗੀ, ਪਰ ਹੁਣ ਤਾਂ ਨੁਕਸਾਨ ਹੈ।
ਬਾਕੀ ਪਲੀਆਂ ਜੁੜੀਆਂ ਕੱਟੀਆਂ ਵੀਰ ਜੀ, ਇਹ ਚੰਡੀਗੜ੍ਹ ਇਲਾਕੇ ਨੂੰ ਚੰਡੀਗੜ੍ਹ ਇਲਾਕੇ ਨੂੰ ਕੱਟੀਆਂ ਇਹੋ ਜਿਹੀਆਂ ਜਾਂਦੀਆਂ ਜੇ।
ਝਾੜ ਥੱਲਿਓਂ ਐਨ ਪੰਡਾਂ ਪਈਆਂ ਕਰਮ ਵਾਲੀ ਨੇ। ਇਹਦੇ ਕੋਲ ਕਿੰਨਾ ਜੇ? ਓਏ ਹੋਏ ਹੋਏ,
ਹਾਂ,
ਹਾਂਜੀ ਹਾਂਜੀ ਹਾਂ ਹਾਂ,
ਚੰਡੀਗੜ੍ਹ ਨੂੰ ਜਾਣੀਆਂ ਜੇ ਬਾਈ ਜੀ ਇਹਦੇ। ਬਾਕੀ ਬਹੁਤ ਹੀ ਸ਼ੌਕੀਨ ਆ।
ਇਹ ਕਿ ਥ੍ਰੀ ਵੀ ਟੂ ਨਾ ਚੱਲ ਜੀ।
ਕਿੰਨਾ ਚਿਰ ਕੋਲ ਬੋਲਾ?
ਬੋਲਾ ਵੀਰ ਜੀ ਇਹਦੇ ਕੋਲ ਪੱਕਾ ਜਿਹੜਾ ਲੀਟਰ ਵਾਲਾ ਕੰਡਾ ਲਾ ਲੇ ਕੋਈ, ਲੀਟਰ ਲਾ ਲੇ, ਦਸ ਕਿਲੋ ਹੋਊਗਾ।
ਅੱਛਾ ਜੀ।
ਹਾਂਜੀ, ਦਸ ਕਿਲੋ ਜਿਹੜਾ ਮਰਜ਼ੀ ਮੇਰੇ ਕੋਲ ਕੰਡਾ ਲਵਾ ਕੇ ਲੈ ਜੇ ਵੀਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਦਸ ਲੀਟਰ ਜਿਹੜਾ ਬੌਲਾ ਹੀ ਸਟਾਰਟ ਆ ਤੇ ਬਾਕੀ ਚੈੱਕ ਕਰੋ ਤੇ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ ਤੇ ਬਹਾਨੇ ਤੇ ਨਾੜਾਂ ਨੂੜਾਂ ਵੀ ਚੰਗੀਆਂ ਆ ਗਈਆਂ।
ਹਾਂਜੀ ਹਾਂਜੀ, ਪਿੱਠ ਪੁੜੇ ਵਾਲੀਆਂ ਕੱਟੀਆਂ ਵੀਰ ਜੀ, ਭਾਰੀਆਂ ਨਿੱਗਰਾਂ, ਇਹ ਨਹੀਂ ਲਿੱਸੀਆਂ ਆ, ਕਾਲੀਆਂ ਆ।
ਕਿੰਨਾ ਕੁ ਭਰੀ ਜਾਊਗੀ ਦੁੱਧ?
ਦੁੱਧ ਵੀਰ ਜੀ ਬਾਰਾਂ ਕਿਲੋ ਕੱਟੀ ਚੋਹ ਮੈਲਾ ਛਾਲਾ ਸੁੱਟ ਕੇ।
ਅੱਛਾ ਜੀ।
ਹਾਂਜੀ, ਇਹ ਵੀਰ ਜੀ ਕੱਟੀ ਮਹਿੰਗੀ ਲਈ ਸੀ, ਹੁਣ ਵੀਰ ਜੀ ਕੱਟੀ
ਠੀਕ ਹੈ, ਠੀਕ ਹੈ। ਲਓ ਵੀ ਸੱਜਣੋ, ਬਾਰਾਂ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ। ਤੇ ਕਰੋ ਇਧਰਲੀ ਸਾਈਡ ਤੋਂ ਚੈੱਕ ਜਰਾ।
ਐਨ ਮਾੜਾ ਵਿਖਾ ਦਿਓ। ਬਾਕੀ ਵੀਰ ਜੀ ਆ ਮਾੜਾ ਜਿਹਾ ਨਾ ਸਰੂ ਲੱਗਾ ਆ, ਇੱਕ ਬੂੰਦ ਵੀ ਨਹੀਂ ਡਿੱਗਦੀ, ਉਸ ਤਰ੍ਹਾਂ ਹੀ ਨਕਸ਼ਾ ਬਣਿਆ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਤੇ ਇੱਧਰ ਨੂੰ ਦਿਖਾਓ ਬਾਕੀ ਨਾੜਾਂ ਨੂੜਾਂ ਇੱਕ ਨਾ ਚੰਗੀ ਤਰ੍ਹਾਂ ਦਿਖਾਈਏ ਹਵਾਨੇ ਤੋਂ, ਰੱਖ ਦਿਓ ਪਰੇ ਨੂੰ।
ਹਾਂਜੀ, ਤੇ ਠੰਡੀ ਬੜੀ ਵੀਰ ਜੀ ਕੱਟੀ, ਇੱਧਰ ਦੇਖੋ ਮਾੜਾ ਵਿਖਾ ਦਈਏ।
ਠੀਕ ਹੈ ਜੀ। ਲਓ ਬਾਈ, ਚੈੱਕ ਕਰ ਸਕਦੇ ਤੁਸੀਂ ਹਵਾਨੇ ਦੇ ਨਾੜਾਂ ਨੂੜਾਂ ਤੇ ਮਿਲਕ ਵੈਨ ਬਹੁਤ ਚੰਗੀ ਲੱਗੀ ਆ।
ਆਹ ਵੇਖੋ, ਠੰਡੀ ਬੜੀ ਵੀਰ ਜੀ ਕੱਟੀ, ਆਹ ਵੇਖੋ ਵੀਰ ਜੀ।
ਤੇ ਹੈ ਵੀ ਠੰਡੀ ਸੀਲ ਆ।
ਆਹ ਵੇਖੋ ਵੀਰ ਜੀ, ਐਂ ਜੀ ਠੰਡੀ ਆ ਕੱਟੀ, ਉਹ ਨਹੀਂ ਉਹੋ ਜੀ ਗੱਲ ਨਹੀਂ ਕੱਟੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਕੀ ਮੁੱਲ ਕਰਨਾ ਬਾਈ ਇਹਦਾ ਫਿਰ?
ਇਹਦੇ ਵੀ ਵੀਰ ਜੀ ਕੋਈ ਭੂਰ ਹੋਵੇ, ਛੱਟਾ ਹੋਵੇ, ਆਪਣੀ ਜ਼ਿੰਮੇਵਾਰੀ। ਬਾਕੀ ਵੀਰ ਜੀ ਕਿਸੇ ਦੇ ਘਰ ਜਾ ਕੇ ਪਹਾੜਾ ਲੈ ਸਕਦੀ, ਟੀਕਾ ਨਹੀਂ ਲੈ ਸਕਦੀ ਕੱਟੀ।
ਅੱਛਾ ਜੀ, ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ, ਉਹ ਪਰੇ ਥਾਂ ਜਾ ਕੇ ਟੀਕਾ ਵੀ ਨਹੀਂ ਲੈ ਸਕਦੀ ਕੱਟੀ। ਬਾਕੀ ਸੱਜਰ ਕੱਟੀ ਸੂਈ ਆ ਪਹਾੜੇ ਤੇ, ਇਹ ਵੀ ਦਿਹਾੜੀ ਡੰਗ ਪਹਾੜੇ ਤੇ ਲਾਉਣੀ ਪਊਗੀ ਕੱਟੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਲਓ ਬਾਈ, ਬਾਕੀ ਬਹੁਤ ਹੀ ਥਣ ਭਾਂਡਾ ਚੰਗਾ ਲੱਗਾ ਵਾ। ਤੇ ਕੀ ਮੁੱਲ ਕਰਨਾ ਬਾਈ ਇਹਦਾ ਫਿਰ?
ਹਾਂਜੀ। ਬਕ ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ ਵੀਰ ਜੀ।
ਕਿੰਨਾ ਕੁ ਦੱਸ ਦਈਏ?
ਬੱਚਾ ਨਾਲ ਹੁੰਦਾ ਤੇ ਕੱਟੀ ਵੇਚਣੀ ਸੀ ਲੱਖ ਦੀ, ਪਰ ਨਾ ਹੁਣ ਲੱਖ ਦੀ ਦੇਣੀ ਆ, ਨਾ ਪਚਾਨਵੇਂ ਦੀ ਦੇਣੀ ਆ, ਤੇ ਨਾ ਹੀ ਦੇਣੀ ਆ ਪਚਾਸੀ ਦੀ।
ਅੱਛਾ ਜੀ, ਅੱਛਾ ਜੀ, ਹਾਂਜੀ, ਅੱਛਾ ਜੀ, ਅੱਛਾ ਜੀ।
ਪੂਰੇ ਪਝੱਤਰ ਹਜ਼ਾਰ ਦੀ ਕੱਟੀ ਦੇ ਦਿਆਂਗੇ।
ਪਝੱਤਰ ਦੀ ਕਰ ਦਈਏ ਮਾਨਤਾਨ।
ਹਾਂਜੀ, ਪਰ ਆਉਣੀ ਨਹੀਂ ਵੀਰ ਜੀ, ਮਾਰਕੀਟ 'ਚ ਨਹੀਂ ਆਉਣੀ ਇਹ ਕੱਟੀ।
ਕਿੰਨੀ ਛੋੜ? ਪੰਜ ਸੌ
ਛੋਟ ਹੀ ਹੋਊਗੀ ਵੀਰ ਜੀ।
ਨਹੀਂ, ਛੋਟ ਮੌਕੇ ਦੇ ਵਿੱਚ ਥੋੜੀ ਹੋਣੀ ਆ, ਮੌਕੇ ਤੇ ਸੌ ਰੁਪਈਏ ਵਾਲਾ ਕੰਮ ਹੀ ਹੋਣਾ ਵੀਰ
ਜਾਂ ਆਂਦੀ ਹੈ ਪੰਜ ਸੌ ਹੀ।
ਪਰ ਵੀਰ ਜੀ ਮੱਛੀ ਅੱਗੋਂ ਕੱਟੀ ਮਹਿੰਗੀ ਲਈ ਸੀ, ਪਰ ਬੱਚੇ ਖਰਾਬ ਕਰਕੇ ਅਸੀਂ ਘਰੋਂ ਘੱਟ
ਜੀ। ਬੱਚੇ
ਚਲੋ ਉਹ ਤੁਹਾਨੂੰ ਪਤਾ
ਦੇਣ ਦੇ।
ਖਰਾਬ ਹੋਣ ਕਰਕੇ
ਲੇਸ,
ਹਾਂਜੀ ਹਾਂਜੀ,
ਨੁਕਸਾਨ ਨਾ ਦੇਣ ਨੇ
ਹਾਂ
ਨੁਕਸਾਨ
ਕੱਟੀ, ਫਾਇਦੇ ਨਾਲ ਨਹੀਂ।
ਲੇਸ, ਹਾਂ ਲੇਸ ਤੁਹਾਨੂੰ ਪਤਾ ਲੱਗਣੀ ਥੋੜੀ ਬਹੁਤੀ।
ਨਾਲ ਕੱਟੀ ਦੇਣ ਦੇ ਆ। ਸੱਜਰ ਸੂਈ, ਤਿੰਨਾਂ ਦਿਨਾਂ ਦੀ ਕੱਟੀ ਸੂਈ ਸਾਰੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਲਓ ਬਈ ਸੱਜਣੋ, ਪਝੱਤਰ ਹਜ਼ਾਰ ਦੀ, ਤੇ ਬਾਕੀ ਮੌਕੇ ਤੇ ਬਾਈ ਕਹਿੰਦਾ ਕਿ ਛੋੜ ਆਪਣੀ ਮਰਜ਼ੀ ਨਾਲ ਕਰਾਂਗੇ,
ਹਾਂਜੀ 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 ਹਾਂਜੀ।
ਮੁੱਲ ਆਪਣੇ ਵੀਰ ਜੀ ਨਾਰਮਲ ਹੀ ਹੁੰਦੇ, ਇਹ ਨਹੀਂ ਵੀ।
ਤੇ ਬਿਲਕੁਲ ਜਾਇਜ਼ ਮੁੱਲ ਆ ਬਾਈ ਨੇ ਕੀਤਾ।
ਹਾਂਜੀ ਹਾਂਜੀ।
ਤੇ ਆਜੋ ਹੁਣ ਤੀਜੇ ਨੰਬਰ ਤੇ, ਦੱਸਿਓ ਬਾਈ ਆ ਝੋਟੀ ਬਾਰੇ।
ਇਹ ਵੀਰ ਜੀ ਪਿਓਰ ਦੂਜਾ ਸੂਆ। ਇਧਰੋਂ ਮਾਰਿਓ ਵੀਰ ਜੀ ਕੈਮਰਾ ਮੜਾਇਆ, ਲੇਵੇ ਤੇ ਮਾਰਿਓ ਮੜਾਇਆ ਕੈਮਰਾ।
ਲਓ ਬਾਈ, ਕਰੋ ਚੈੱਕ ਤੁਸੀਂ ਆਰਡਰ ਕੁਆਲਿਟੀ, ਬਹੁਤ ਹੀ ਚੰਗਾ ਲੱਗਾ ਥਣ।
ਵੇਖੋ ਕੱਲਾ ਕੱਲਾ ਵੀਰ ਜੀ ਥਣ ਗੁੱਠ ਗੁੱਠ ਤੇ ਲੱਗਾ। ਲੇਵੇ ਭਾਂਡੇ ਦਾ ਡੰਗਰ ਗਲਤ ਨਹੀਂ ਲਈਦਾ ਵੀਰ ਜੀ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਆਪਾਂ ਚੀਜ਼ ਸਹੀ ਲਵਾਂਗੇ ਤੇ।
ਹਾਂਜੀ ਹਾਂਜੀ। ਕੱਟੀ ਵੀਰ ਜੀ ਨੀਲੀ ਰਾਵੀ ਦੀ ਮਗਰੇ ਉਹਦੇ ਕੱਟੀ, ਤੇ ਆਪ ਵੀ ਪਿਓਰ ਨੀਲੀ ਰਾਵੀ ਦੀ ਆ।
ਅੱਛਾ ਜੀ,
ਆ ਵੇਖੋ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਐਨ ਫੇਸਬੁੱਕ ਤੇ ਮਣਕੀ ਅੱਖ ਆ ਗਈ ਏ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਤੇ ਨਿਸ਼ਾਨੀਆਂ ਨਿਸ਼ਾਨੀਆਂ ਸਾਰੀਆਂ ਹੀ ਕਵਰ ਕਰਦੀ ਆ।
ਹਾਂਜੀ, ਤੇ ਵੀਰ ਜੀ ਕੱਟੀ ਵੀ ਪਿਓਰ ਨੀਲੀ ਦੀ ਮਗਰ ਆ।
ਠੀਕ ਹੈ, ਠੀਕ ਹੈ। ਤੇ ਇਹਦੇ ਕੋਲ ਕਿੰਨਾ ਜੇ ਦੁੱਧ?
ਹਾਂਜੀ ਹਾਂਜੀ। ਇਹਦੇ ਕੋਲ ਵੀਰ ਜੀ ਪੱਕਾ ਜਿਹੜਾ ਨੌਂ ਕਿਲੋ ਦੁੱਧ ਹੋਊਗਾ ਹੁਣ ਕੰਡੇ ਵਾਲਾ, ਕੰਡੇ ਤੇ ਤੋਲਵਾ ਲੈ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਨੌਵਾਂ ਤੋਂ ਪਾਈਆ ਖੰਡ ਸਫਰ ਸੁਫਰ ਚ ਜਾਣੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਵੈਸੇ?
ਇਹਨੂੰ ਸੂਈ ਨੂੰ ਵੀਰ ਜੀ ਮਹੀਨਾ ਡੇਢ ਦੇ ਲਗਭਗ ਇਹਨੂੰ ਵੀ ਹੋ ਗਏ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਡੇਢ ਕੁ ਮਹੀਨੇ ਦਾ ਆਸ-ਪਾਸ ਜਿਹੜਾ ਟਾਈਮ ਹੋ ਗਿਆ ਸੂਈ ਨੂੰ।
ਹਾਂਜੀ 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 ਹਾਂਜੀ।
ਤੇ
ਇੱਕੋ ਉਹ ਬਿਲਕੁਲ ਨਾੜੂ ਤੇ ਬੱਚਾ ਸੂਈ ਸੱਜਰ ਸੂਈ ਜੇ।
ਅੱਛਾ ਜੀ,
ਇਹ ਇਹ ਡੇਢ ਡੇਢ ਮਹੀਨੇ ਦੀਆਂ ਝੋਟੀਆਂ ਸੂਈਆਂ ਜੀ।
ਠੀਕ ਹੈ, ਠੀਕ ਹੈ। ਖੋਲੋ ਬਾਈ ਇਹਨੂੰ ਵੀ ਜਰਾ।
ਹਾਂਜੀ,
ਲਓ ਬਾਈ, ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ ਤੇ ਨੌ ਲੀਟਰ ਇਹਦੇ ਕੋਲ ਦੁੱਧ ਬਿਲਕੁਲ ਤਿਆਰ ਆ, ਐ ਨੁੱਕਰੀ ਘੋੜੀ ਆਵੇ।
ਦੇਖੋ ਵੀਰ ਜੀ ਫੇਸ। ਹਾਂਜੀ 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 ਹਾਂਜੀ। ਕਾਠੀ ਪਿੱਠ ਪੁੜੇ ਵਾਲੀ ਕੱਟੀ ਆ, ਇਹ ਨਹੀਂ ਵੀ ਜਾਂ ਕੈਂਚ ਆ ਕੈਂਚ ਨਹੀਂ, ਪਿੱਠ ਪੁੜੇ ਵਾਲੀ ਕੱਟੀ ਆ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਮਗਰਲੇ ਪੈਰ ਵੀ ਐਨ ਧੋਤੇ ਆ ਤੇ ਕਰੋ ਚੈੱਕ।
ਥਣਾਂ ਦਾ ਸਾਈਜ਼ ਵੀ ਬਹੁਤ ਚੰਗਾ ਲੱਗਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਕਰ ਸਕਦੇ ਤੁਸੀਂ ਚੈੱਕ ਲਾਗੇ ਤੋਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਕਿਆ ਵਾ।
ਚਲੋ ਮੈਂ ਕਰਦਾ ਫੋਨ, ਬੰਦੇ ਬੈਠੇ ਮੇਰੇ ਕੋਲ।
ਗਾੜੀ ਗੁੜੀ ਵਿਖਾਓ ਵੀਰ ਜੀ ਮੜੀ ਜੀ।
ਤਾਂ ਘੁਮਾ ਲਾ ਇੱਕ ਵਾਰੀ।
ਘੁਮਾ ਲਓ, ਕੋਈ ਗੱਲ ਨਹੀਂ, ਦਿਖਾ ਦੇ। ਲਓ ਬਈ, ਬਹਾਨੇ ਦੇ ਡੱਬ ਡੁੱਬ ਵੀ ਆ ਗਏ ਆ, ਕਰੋ ਚੈੱਕ ਤੁਸੀਂ ਲਾਗੇ ਤੋਂ।
ਪਿਓਰ ਨੀਲੀ ਰਾਵੀ ਆ ਵੀਰ ਜੀ ਝੋਟੀ।
ਠੀਕ ਹੈ। ਇਹ ਵੀ ਪਹਿਲਾ ਸੂਆ ਕਿ ਦੂਜਾ?
ਦੂਜਾ ਦੂਜਾ ਪਿਓਰ ਦੂਜਾ ਵੀਰ ਜੀ।
ਇਹ ਪਹਿਲੇ ਸੂਏ ਫਿਰ ਕਿੰਨਾ ਕੁ ਭਰਿਆ ਦੁੱਧ ਨੇ?
ਉਹ ਪਹਿਲਣਾ ਜੇ ਦੋਵੇਂ, ਇਹ ਦੂਜਾ ਸੂਆ ਜੀ।
ਕਿੰਨਾ ਕੁ ਭਰਿਆ ਪਹਿਲੇ ਸੂਏ ਦੁੱਧ?
ਪਹਿਲੇ ਸੂਏ ਵੀਰ ਜੀ ਚੌਦਾਂ ਕਿਲੋ ਦੁੱਧ, ਬਾਰਾਂ ਤੇਰਾਂ ਕਿਲੋ ਭਰਿਆ ਇਹਨੇ।
ਅੱਛਾ ਜੀ,
ਉਹ ਚੌਦਾਂ ਦੇ ਬਾਰਾਂ ਤੇਰਾਂ ਕਿਲੋ ਤੋਂ ਘੱਟ ਨਹੀਂ ਚਵਾਇਆ ਹੋਊਗਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਬਾਈ, ਤੇਰਾਂ ਚੌਦਾਂ ਲੀਟਰ ਜਿਹੜਾ ਪਹਿਲੇ ਸੂਏ ਨੇ ਦੁੱਧ ਭਰਿਆ ਸੀ, ਤੇ ਇਸ ਟਾਈਮ ਜਿਹੜਾ ਮੌਕੇ ਤੇ ਨੌ ਲੀਟਰ ਬਿਲਕੁਲ ਤਿਆਰ ਆ ਤੇ ਫੀਮੇਲ ਕਾਫ ਆ ਗਿਆ ਜੇ ਪਿੱਛੇ, ਤੇ ਕਰੋ ਲਾਗੇ ਤੋਂ ਚੈੱਕ ਤੁਸੀਂ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ ਹਾਂਜੀ। ਧਾਰਾਂ ਮਰਵਾ ਦਈਏ ਵੀਰ ਜੀ ਦੀਆਂ ਮਣੀਆਂ ਹੀ।
ਕੋਈ ਗੱਲ ਨਹੀਂ, ਮਰਾ ਦੋ।
ਹਾਂਜੀ,
ਲਓ ਬਾਈ ਜੀ, ਕਰੋ ਚੈੱਕ, ਤੁਹਾਨੂੰ ਪਸਮਾ ਤੇ ਚਵਾ ਆਪਾਂ ਵੀਡੀਓ ਦੇ ਵਿੱਚ ਹੀ ਦਿਖਾ ਦੇਣਾ ਵਾ।
ਆਹ ਵੇਖੋ ਵੀਰ ਜੀ ਕੱਟੀ ਮਗਰ।
ਤੇ ਅੱਜ ਆਫਰਾਂ ਹੀ ਲਾਤੀਆਂ ਬਾਈ ਨੇ ਵਿਸਾਖੀ ਦੀਆਂ।
ਹਾਂਜੀ, ਆਫਰਾਂ ਹੀ ਅੱਜ ਚੱਲਣੀਆਂ ਜੇ ਬਸ।
ਪਰ ਸ਼ਾਹ ਜੀ, ਇਹ ਭਾਅ ਦਾ ਮਾਲ ਨਹੀਂ ਮਿਲੇਗਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਨਾਰਮਲ ਰੇਟ ਆ।
ਹਾਂਜੀ ਹਾਂਜੀ, ਜਿਹੜੇ ਭਾਅ ਕਰਨ ਦੇ ਆ ਨਾ, ਇਹ ਭਾਅ ਦਾ ਮਾਲ ਨਹੀਂ ਮਿਲੇਗਾ।
ਠੀਕ ਹੈ ਠੀਕ ਹੈ ਜੀ। ਇਹ ਇੱਥੇ ਪ੍ਰਿੰਸ ਡੇਅਰੀ ਫਾਰਮ ਤੇ ਮਿਲੂ?
ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ ਜੀ। ਲਓ ਬਾਈ ਬਾਈ ਪ੍ਰੇਮ ਹੋਣਾ ਦੇ ਕੋਲੋਂ ਇਹੋ ਜਿਹਾ ਮਾਲ ਮਿਲਣਾ ਜੇ।
ਇਹਦੇ ਵੀ ਮੁੱਲ ਪਟਾਕੇ ਪਾਊ ਹੀ ਨੇ ਇਹ ਨੀਲੀ ਰਾਵੀ ਦੇ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ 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 ਹਾਂਜੀ।
ਲਓ ਬਾਈ ਜੀ, ਇਹਦਾ ਵੀ ਰੇਟ ਤੁਹਾਨੂੰ ਬਾਅਦ ਚ।
ਔਂਸਰਾਂ ਕੱਟੀਆਂ ਵਾਲੇ ਮੁੱਲ ਆ ਵੀਰ ਜੀ।
ਅੱਛਾ ਜੀ,
ਔਂਸਰ ਕੱਟੀਆਂ ਤੁਹਾਨੂੰ ਪਤਾ ਇੰਨੇ ਇੰਨੇ ਦੀਆਂ ਵਿਕੰਦੀਆਂ।
ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਵੇਖੋ ਵੀਰ ਜੀ, ਕੱਟੀ ਛੋਟੀ ਆ, ਸਿਰ ਦੀ ਚੰਗੀ, ਫਿਰ ਜਾਤ ਨਸਲ ਜਾਤੀ ਪਾਤੀ ਆ।
ਨਹੀਂ, ਬਹੁਤ ਚੰਗੀ ਆ, ਕੱਦ ਕਾਠ ਵੀ ਚੰਗੀ ਆ।
ਵੇਖੋ ਰਾਗ ਭਾਵੇਂ ਥੱਲੇ ਲੱਗਾ।
ਠੀਕ ਹੈ ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈ।
ਹਾਂਜੀ, ਇਹਨੂੰ ਖਲ ਦੀ ਪੋਲੀ ਬੰਦਾ ਪਾ ਦੇ ਜਿੰਨਾ ਮਰਜ਼ੀ, ਫਿਰ ਚੌਦਾਂ ਕਿਲੋ ਦੀ ਚੱਲ ਜੂਗੀ।
ਅੱਛਾ ਜੀ।
ਹਾਂਜੀ, ਫਿਰ ਕੱਟੀ ਨੀਲੀ ਦੀ ਮਗਰ।
ਲਓ ਬਾਈ ਜੀ, ਫੇਸਬੁੱਕ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਚੰਗਾ ਵਾ। ਲਓ ਬਾਈ, ਲਾਗੇ ਤੁਹਾਨੂੰ ਚੈੱਕ ਕਰਾਉਂਦੇ ਆ ਪਸਮਾ ਪਸਮੂ ਬਹੁਤ ਹੀ ਐਨ ਕੱਲਾ ਕੱਲਾ ਥਣ ਕੱਢਤਾ ਨੇ।
ਚਵਾ ਵੀਰ ਜੀ ਐਂਡ ਲੱਗਾ ਐਂਡ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਵੀਰ ਜੀ, ਮਰਵਾਉਣ ਨੂੰ ਭਾਵੇਂ ਸਾਰੀਆਂ ਦੇ ਧਾਰਾਂ ਮਰਵਾ ਦਈਏ, ਵੀਡੀਓ ਲੰਮੀ ਹੋ ਜਾਂਦੀ ਹੈ।
ਵੀਡੀਓ ਲੰਮੀ ਥੋੜੀ ਹੋ ਜਾਂਦੀ।
ਨਹੀਂ, ਕੋਈ ਗੱਲ
ਹਾਂਜੀ
ਹਾਂਜੀ
ਨਹੀਂ, ਕੋਈ ਗੱਲ।
ਹਾਂਜੀ, ਬਾਕੀ ਕੋਈ ਭੈਣ ਭਰਾ ਆਪਣੀ ਤਸੱਲੀ ਕਰਕੇ ਖੜੇ ਸਾਡੇ ਘਰੋਂ ਮਾਲ।
ਠੀਕ ਹੈ ਠੀਕ ਹੈ ਠੀਕ।
ਦੋ ਟਾਈਮ ਵੀਰ ਜੀ ਕੋਈ ਚੋ ਗਿਆ ਸਾਡੇ ਘਰੋਂ ਖੜੇ।
ਹਾਂਜੀ ਹਾਂਜੀ,
ਅੱਛਾ ਜੀ,
ਹਾਂਜੀ ਹਾਂਜੀ, ਇਹ ਕੋਈ ਗੱਲ ਨਹੀਂ।
ਬਾਕੀ ਸਾਡਾ ਮਾਲ ਬਹੁਤਾ ਆਨਲਾਈਨ ਹੀ ਜਾਂਦਾ ਵੀਰ ਜੀ,
ਬਾਕੀ ਜੋ ਆਪਾਂ ਤੁਹਾਨੂੰ ਦੱਸੀਦਾ ਉਹ ਹੀ ਵੀਰ ਜੀ ਅਗਲੇ ਦੇ ਘਰ ਜਾ ਕੇ ਨਿਕਲੂ।
ਠੀਕ ਹੈ ਠੀਕ ਹੈ। ਨਹੀਂ ਨਹੀਂ, ਬਿਲਕੁਲ ਬਿਲਕੁਲ। ਲਓ ਬਾਈ ਜੀ, ਕਰੋ ਚੈੱਕ ਤੁਸੀਂ ਅਗਲੇ ਥਣਾਂ ਦੀ ਚਵਾਈ।
ਮਾੜੇ ਲਾਗੇ ਤੋਂ ਵੀਰ ਜੀ ਵਿਖਾ ਦਿਓ। ਇਹ ਨਹੀਂ ਕਿਸੇ ਡੰਗਰ ਦੇ ਭੂਰ ਹੋਊਗੀ ਜਾਂ ਛੱਟਾ ਹੋਊਗਾ। ਵੇਖੋ ਵੀਰ ਜੀ, ਗੋਲ ਧਾਰਾਂ ਵੀਰ ਜੀ,
ਅੱਛਾ ਜੀ। ਲਓ ਬਾਈ, ਐਨ ਗੋਲ ਧਾਰਾਂ ਵਾ ਤੇ ਬਿਲਕੁਲ ਮੋਟੀਆਂ ਤੇ ਪੋਲੀ ਚਵਾਈ ਆ।
ਭਾਵੇਂ ਉੱਠ ਉੱਠ ਬਹੁ, ਕੋਈ ਗੱਲ ਹੀ ਨਹੀਂ,
ਚਵਾ ਓਕੇ ਵੀਰ ਜੀ। ਆਹ ਵੇਖੋ ਵੀਰ ਜੀ, ਚਵਾਈ ਓਕੇ।
ਠੀਕ ਹੈ ਠੀਕ ਹੈ ਜੀ। ਆਹ ਮਗਰਲੇ ਥਣਾਂ ਦੀ ਚਵਾਈ ਆ, ਕਰੋ ਜੀ ਚੈੱਕ।
ਵੇਖੋ ਵੀਰ ਜੀ।
ਐਨ ਮੋਟਰ ਹੀ ਹਿਸਾਬ ਨਾਲ ਲੱਗੀ ਜਾਵੇ।
ਹਾਂਜੀ ਹਾਂਜੀ, ਵੇਖੋ ਵੀਰ ਜੀ।
ਲਓ ਬਾਈ ਜੀ, ਚੈੱਕ ਕਰ ਸਕਦੇ ਰਹਿਣ, ਗੋਲ ਧਾਰਾਂ ਤੇ ਬਿਲਕੁਲ ਮੋਟੀਆਂ ਧਾਰਾਂ ਵਾ।
ਹਾਂਜੀ, ਐਂ ਜੀ ਪਈ ਰਹਿਣ ਦੋ ਬਾਲਟੀ।
ਅੱਛਾ ਜੀ। ਲਓ ਬਾਈ ਜੀ।
ਕਿਸੇ ਮੈਂ ਦੇ ਥੱਲੇ ਪੰਦਰਾਂ ਬੰਦੇ ਬਦਲ ਬਦਲ ਕੇ ਪਾ ਦੋ ਮਈਆਂ ਥੱਲੇ,
ਜਿੱਦਾਂ ਮਰਜ਼ੀ ਬਹੁ।
ਅੱਛਾ ਜੀ,
ਮਈਆਂ ਲੱਤ ਲੱਤ ਵੀ ਤਿੰਨੇ ਪੁੱਟ ਜਾਂਦੇ ਵੀਰ ਜੀ, ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ
ਲਓ ਬਾਈ ਜੀ, ਜਿੱਦਾਂ ਮਰਜੀ।
ਇਹ ਨਹੀਂ ਆ ਵੀ ਇੱਕੋ ਬੰਦੇ ਦਾ ਹੱਥ ਪਈ ਰਹਿਣ ਤੇ ਬਾਲਟੀ ਭਾਵੇਂ।
ਠੀਕ ਹੈ, ਨਹੀਂ ਚੱਕ ਲਓ, ਕੋਈ ਗੱਲ ਨਹੀਂ,
ਹਾਂਜੀ ਹਾਂਜੀ,
ਹਾਂਜੀ।
ਪਸ਼ੂ ਆ ਫਿਰ ਵੀ ਕਿਸੇ ਵੇਲੇ।
ਬਾਕੀ ਵੀਰ ਜੀ ਠੰਡੀ ਆ ਵੇਖੋ,
ਠੰਡੀ ਆਪਾਂ ਉਹ।
ਲਓ ਬਾਈ ਜੀ, ਭਾਵੇਂ ਜਿੰਨੀ ਵਾਰ ਮਰਜੀ ਉੱਠ ਉੱਠ ਕੇ ਬਹੀ ਜਾਓ।
ਜਿੰਨੀ ਮਰਜੀ ਵਰਾਂ ਬਹਿ ਜਾਓਗੇ। ਆਹ ਵੇਖੋ, ਮੋਟੀ ਧਾਰ ਆ, ਮੋਟੀ ਆ ਵੇਖੋ, ਆਹ ਵੇਖੋ ਵੀਰ ਜੀ,
ਠੀਕ ਹੈ ਠੀਕ ਹੈ ਜੀ। ਠੀਕ ਹੈ ਜੀ। ਲਓ ਬਾਈ ਜੀ, ਚਵਾਈ ਚੂਈ ਦੀ ਇੱਕ ਨੰਬਰ ਆ।
ਇੱਕ ਨੰਬਰ ਵੀਰ ਜੀ, ਸਾਰੀਆਂ ਇੱਕ ਨੰਬਰ ਹੀ ਆ ਵੀਰ ਜੀ, ਦੋ ਨੰਬਰ ਕੋਈ ਵੀ ਨਹੀਂ ਜੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੀ ਮੁੱਲ ਕਰਨਾ ਬਾਈ ਇਹਦਾ ਫਿਰ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ। ਨੀਲੀ ਤੁਹਾਨੂੰ ਪਤਾ ਜਾਂ ਲੱਭਦੀ ਘੱਟ ਹੈ, ਡਿਮਾਂਡ ਜ਼ਿਆਦੀ ਆ।
ਹਾਂਜੀ।
ਇਹ ਤਾਂ ਦੀ ਪਝੱਤਰ ਦੀ ਵੇਚ ਦੋ।
ਅੱਛਾ ਜੀ।
ਹਾਂਜੀ, ਇਹ ਵੀਰ ਜੀ ਨਾ ਕਰਨਾ ਪਚੱਤਰ ਤੇ ਨਾ ਕਰਨਾ ਸੱਤਰ, ਪੂਰੇ ਅਠਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਆਪਾਂ ਫਿਰ ਕਿੰਨੇ ਕੁ ਦੀ ਦੇ ਦੇਣੀ? ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਅਠਾਹਠ ਹਜ਼ਾਰ ਦੇ ਵਿੱਚ ਦੋ ਪਸ਼ੂ ਮਿਲ ਜਾਣੇ ਆ।
ਹਾਂਜੀ ਹਾਂਜੀ। ਬਾਕੀ ਵੀਰ ਜੀ ਪਸਮ ਪੁਸਮ ਕੇ ਵੇਖੋ, ਥਣ ਕੱਢਿਆ ਝੋਟੀ ਨੇ।
ਲਓ ਬਾਈ ਜੀ, ਬਾਕੀ ਚੈੱਕ ਕਰ ਸਕਦੇ ਜੇ, ਥਣ ਥੁਣ ਬਹੁਤ ਹੀ ਚੰਗਾ, ਐਨ ਕੱਲਾ ਕੱਲਾ ਥਣ ਦੀਦਾ ਵਾ।
ਆਹ ਵੇਖੋ, ਪਸਮ ਪੁਸਮ ਕੇ ਵੇਖੋ ਥਣ, ਐ ਗੁੱਠ ਗੁੱਠ ਤੇ ਲਾਗੀ ਥਣ ਵੇਖੋ ਹੁਣ, ਐ ਲਾਗੇ ਤੋਂ ਵਿਖਾ ਦਿਓ ਚੰਗੀ ਤਰ੍ਹਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਹਿਣਾ ਬਾਈ ਜੀ ਹੋਰ ਕੁਛ?
ਹੋਰ ਵੀਰ ਜੀ ਕੋਈ ਆਪਣੀ ਤਸੱਲੀ ਕਰਕੇ ਵੇਖ ਜਾਂਚ ਕੇ ਖੜੇ।
ਬਾਕੀ ਵੀਰ ਜੀ ਚਲੋ ਬੱਚਾ ਖਰਾਬ ਹੋਇਆ ਸਵੇਰ ਦਾ।
ਅੱਛਾ ਜੀ।
ਹਾਂਜੀ, ਠੀਕ ਹੈ ਨੀ ਗੱਲ, ਬਾਕੀ ਦਿਹਾੜੀ ਡੰਗ ਕਰੇ ਅਸੀਂ ਕਹਿ ਨਹੀਂ ਸਕਦੇ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਠੀਕ ਹੈ ਨੀ ਗੱਲ, ਭੈਣ ਭਰਾ ਆਪਣੀ ਸਮਝ ਨਾਲ ਲਵੇ।
ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਬਾਈ ਦੀ ਸੱਚ ਗੱਲ ਆ।
ਹਾਂਜੀ ਹਾਂਜੀ, ਅਸੀਂ ਯਾਰ ਕਹਿ ਜਾਂਦਾ, ਬਾਕੀ ਕੋਈ ਗੱਲ ਨਹੀਂ, ਠੰਡੀ ਧੀਰੀ ਆ, ਬਾਲਟੀ ਰੱਖ ਕੇ ਥੱਲੇ ਚੋਵੋ, ਕੋਈ ਗੱਲ ਨਹੀਂ।
ਤੇ ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।